ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਤਿੰਨ ਕਿਸਮਾਂ ਮੈਂ ਲਿਖੀਆਂ ਉੱਪਰ ਇਸ ਵੀਡੀਓ 'ਚ, ਡੀ ਬੀ ਡਬਲਿਊ ਅੱਠ ਸੌ ਛੱਬੀ, ਡੀ ਬੀ ਡਬਲਿਊ ਇੱਕ ਸੌ ਸਤਾਸੀ, ਡੀ ਬੀ ਡਬਲਿਊ ਤਿੰਨ ਸੌ ਸਤਾਈ। ਇਹ ਤਿੰਨ ਕਿਉਂ ਲਿਖੀਆਂ? ਕਿਉਂਕਿ ਇਸ ਵਾਰ ਵੀ, ਪਿਛਲੇ ਵਾਰ ਵੀ ਕਿਸਾਨ ਵੀਰਾਂ 'ਚ ਬੜੀ ਦਿਲਚਸਪੀ ਸੀ। ਪੁਰਾਣੀਆਂ ਕਿਸਮਾਂ ਦੋ ਸੌ ਬਾਈ ਹੈ, ਚਾਹੇ ਤਿੰਨ ਸੌ ਤਿੰਨ ਹੈ ਜਾਂ ਹੋਰ ਕਿਸਮਾਂ ਨੇ, ਪੀ ਬੀ ਡਬਲਿਊ ਸੱਤ ਸੌ ਛਿਆਹਠ ਹੈ, ਅੱਠ ਸੌ ਤਿੰਨ, ਅੱਠ ਸੌ ਚੌਵੀ, ਅੱਠ ਸੌ ਉਣੱਤਰ, ਸੱਤ ਸੌ ਛਿਆਹਠ, ਸੱਤ ਸੌ ਪੱਚੀ, ਛੇ ਸੌ ਸਤੱਤਰ ਹੈ, ਐਚ ਡੀ ਉਨੱਤੀ ਸਤਾਹਠ, ਤੀਹ ਛਿਆਸੀ, ਅਠਾਈ ਇਕਵੰਜਾ। ਪਰ ਇਹ ਕਿਸਮਾਂ ਇਸ ਵਾਰ ਵੀ ਵੱਡੇ ਪੱਧਰ 'ਤੇ ਕਿਸਾਨ ਵੀਰ ਲਾਉਣਗੇ, ਵੱਡੇ ਪੱਧਰ 'ਤੇ ਇਹ ਜ਼ਿਆਦਾ, ਕਾਫੀ ਜ਼ਿਆਦਾ ਰਕਬੇ ਨੂੰ ਕਵਰ ਕਰਨਗੀਆਂ। ਪਿਛਲੇ ਸਾਲ ਵੀ ਇੱਕ ਡੀ ਬੀ ਡਬਲਿਊ ਇੱਕ ਸੌ ਸਤਾਸੀ ਕਾਫੀ ਲੱਗੀ। ਡੀ ਬੀ ਡਬਲਿਊ ਅੱਠ ਸੌ ਛੱਬੀ ਲੇਟੈਸਟ ਵੈਰਾਈਟੀ ਹੈ ਪੀ ਏ ਯੂ ਲੁਧਿਆਣਾ ਦੀ, ਬਹੁਤ ਟੋਪ ਦੀ ਕਿਸਮ ਆ, ਮੋਟਾ ਦਾਣਾ, ਝਾੜ ਚੰਗਾ। ਅਤੇ ਡੀ ਬੀ ਡਬਲਿਊ ਤਿੰਨ ਸੌ ਸਤਾਈ I C R Karnal, I I W B R Karnal ਦੀ ਨਵੀਆਂ ਕਿਸਮਾਂ 'ਚੋਂ ਇੱਕ ਟੋਪ ਦੀ ਕਿਸਮ ਆ। ਇਹਦੇ ਖਾਸ ਗੁਣਾਂ ਬਾਰੇ ਤਿੰਨਾਂ ਕਿਸਮਾਂ ਦੇ ਮੈਂ ਗੱਲਬਾਤ ਕਰਨੀ ਆ, ਕਿਉਂਕਿ ਮੈਂ ਜਿਹੜਾ ਹੈਗਾ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦਾ ਜੋ ਵੀ ਕਿਸਮਾਂ ਪੀ ਏ ਯੂ ਲੁਧਿਆਣਾ ਜਾਂ ਆਈ ਸੀ ਆਰ ਵੱਲੋਂ ਸਿਫਾਰਸ਼ ਆ। ਅਤੇ ਮੈਂ ਵਾਰ-ਵਾਰ ਇਹ ਗੁਜ਼ਾਰਿਸ਼ ਵੀ ਕਰਦਾ ਹੁੰਦਾ ਕਿ ਪ੍ਰਾਈਵੇਟ ਤੌਰ 'ਤੇ ਨਾ ਹੁਣ ਕਿਸਮਾਂ ਦੀਆਂ ਮਸ਼ਹੂਰੀਆਂ ਬਹੁਤ ਆਉਣਗੀਆਂ, ਜਿਵੇਂ ਝੋਨੇ ਦੀਆਂ, ਬਾਸਮਤੀ ਦੀਆਂ ਆਉਂਦੀਆਂ, ਹਾਈਬ੍ਰਿਡ ਆਹ ਲੈ ਲਓ ਜੀ, ਘੱਟ ਸਮੇਂ 'ਚ ਹੋ ਜੂ, ਝਾੜ ਬਹੁਤ ਹੈ। ਇਵੇਂ ਪ੍ਰਾਈਵੇਟ ਕਿਸਮਾਂ ਦੀਆਂ ਕਣਕ ਦੇ ਵਿੱਚ, ਅਤੇ ਪਿਛਲੇ ਸਾਲ ਵੀ ਮੈਂ ਤੁਹਾਨੂੰ ਦੱਸਿਆ ਸੀ, ਕਣਕ ਦੇ ਵਿੱਚ ਵੱਡੇ ਪੱਧਰ 'ਤੇ ਹਾਈਬ੍ਰਿਡ ਦੇ ਟਰਾਇਲ ਚੱਲ ਰਹੇ ਆ, ਹਾਈਬ੍ਰਿਡ 'ਤੇ ਰਿਸਰਚ ਚੱਲ ਰਹੀ ਹੈ ਕਿ ਇਹ ਵੀ ਕਿਸਾਨ ਵੀਰਾਂ 'ਚ ਹਾਈਬ੍ਰਿਡ ਲਿਆਂਦੇ ਜਾਣ, ਕਿਉਂਕਿ ਹੌਲੀ ਹੌਲੀ ਤੁਹਾਡੇ ਹੱਥੋਂ ਕਿਸਮਾਂ ਨਿਕਲਣ ਅਤੇ ਤੁਸੀਂ ਪ੍ਰਾਈਵੇਟ ਕਿਸਮਾਂ ਦੇ ਲਾਲਚ ਵਿੱਚ ਫਸ ਕੇ ਆਪਦੇ ਹੱਥੋਂ ਇਹ ਬੀਜ ਵੀ ਕੱਢ ਦੇਵੋ ਕਣਕ ਝੋਨੇ ਦਾ, ਕਿਉਂਕਿ ਮੱਕੀ ਦਾ ਤੁਹਾਡੇ 'ਚੋਂ ਗਿਆ, ਕਾਟਨ ਵੱਡੇ ਪੱਧਰ 'ਤੇ ਪ੍ਰਾਈਵੇਟ ਬੀਜ ਤੁਹਾਨੂੰ ਲੈਣਾ ਪੈਂਦਾ। ਤਾਂ ਮੈਂ ਗੁਜ਼ਾਰਿਸ਼ ਕਰਦਾ ਹੁੰਦਾ ਕਿ ਜਿਹੜੇ ਸਰਕਾਰੀ ਇਹ ਸੰਸਥਾਵਾਂ ਵੱਲੋਂ ਪੈਦਾ ਕੀਤੇ ਜਾਂਦੇ ਬੀਜ ਆ, ਚਾਹੇ ਉਹ ਆਈ ਸੀ ਆਰ ਹੈ, ਚਾਹੇ ਪੀ ਏ ਯੂ ਲੁਧਿਆਣਾ, ਇਹਨਾਂ ਬੀਜਾਂ ਨੂੰ ਤਰਜੀਹ ਦਿਆ ਕਰੋ। ਟੋਪ ਦੀਆਂ ਕਿਸਮਾਂ ਇਹਨਾਂ ਵੱਲੋਂ ਜਿਹੜੀਆਂ ਖੋਜ ਕਰਕੇ ਤੁਹਾਨੂੰ ਦਿੱਤੀਆਂ ਜਾਂਦੀਆਂ। ਜੇ ਮੈਂ ਗੱਲ ਕਰਾਂ ਡੀ ਬੀ ਡਬਲਿਊ ਇੱਕ ਸੌ ਸਤਾਸੀ ਦੀ, ਜਿਹੜੀ ਹੈਗੀ ਹੈ ਕਾਫੀ ਸਾਲਾਂ ਤੋਂ ਇਹ ਬੜੀ ਪ੍ਰਚਲਿਤ ਅਤੇ ਬੜੀ ਹਰਮਨ ਪਿਆਰੀ ਕਿਸਾਨ ਵੀਰਾਂ 'ਚ ਕਿਸਮ ਆ। ਔਸਤ ਕੱਦ ਇਹਦਾ ਇੱਕ ਸੌ ਚਾਰ ਸੈਂਟੀਮੀਟਰ ਹੈ, ਔਸਤ ਝਾੜ ਇਹਦਾ ਬਾਈ ਤੇਈ ਕੁਇੰਟਲ ਹੈ, ਪਰ ਹੁਣ ਝਾੜ ਤੁਸੀਂ ਦੱਸਦੇ ਜੀ ਪੱਚੀ ਪੱਚੀ ਕੁਇੰਟਲ ਇਹ ਕ੍ਰੋਸ ਕਰਦੀ ਹੈ। ਬਹੁਤ ਟੋਪ ਦਾ ਝਾੜ ਹੈ ਇਸ ਕਿਸਮ ਦਾ ਹੈਗਾ। ਪੀਲੀ ਕੁੰਗੀ, ਭੂਰੀ ਕੁੰਗੀ ਨੂੰ ਸਹਿਣ ਦੀ ਦਰਮਿਆਨੀ ਸਮਰੱਥਾ ਰੱਖਦੀ ਹੈ।
ਚਾਲੀ ਕਿੱਲੋ ਬੀਜ ਦੀ ਸਿਫਾਰਸ਼ ਹੈ, ਪਰ ਕਿਸਾਨ ਵੀਰਾਂ 'ਚ ਇਹ ਪ੍ਰੈਕਟਿਸ ਹੈ ਕਿ ਘੱਟ ਬੀਜ ਪਾਈਏ ਤਾਂ ਜੀ ਸਾਡੇ ਡਿੱਗਦੀ ਘੱਟ ਹੈ, ਕਿਉਂਕਿ ਇਹ ਫੂਟ ਫਾਟ ਵਧੀਆ ਕਰ ਜਾਂਦੀ ਹੈ, ਕੱਦ ਵੀ ਚੰਗਾ ਹੋ ਜਾਂਦਾ, ਪਰ ਬੀਜ ਵੱਧ ਹੋ ਜੇ ਤਾਂ ਫਿਰ ਇਹ ਡਿੱਗ ਪੈਂਦੀ। ਇਹ ਕਿਸਾਨ ਵੀਰਾਂ ਦੀ ਪ੍ਰੈਕਟਿਸ ਹੈ, ਪਰ ਮੈਂ ਤੁਹਾਨੂੰ ਇਹੀ ਸਿਫਾਰਸ਼ ਕਰਦਾ ਹੁੰਦਾ ਕਿ ਚਾਲੀ ਕਿੱਲੋ ਬੀਜ ਪਾਓ, ਲੋੜ ਅਨੁਸਾਰ ਯੂਰੀਆ ਦੇ ਨਾਲ ਨਾਲ ਪੋਟਾਸ਼ ਵੀ ਜ਼ਰੂਰ ਦਿਓ, ਫਾਸਫੋਰਸ ਵੀ ਜ਼ਰੂਰ ਦਿਓ। ਜਿੰਕ ਵਾਲੀਆਂ ਸਪਰੇਆਂ ਤੁਹਾਨੂੰ ਮੈਂ ਜਿਹੜੀਆਂ ਕਰਾਉਣਾ ਹੁੰਦਾ, ਫਾਰਮੂਲਾ ਆਪਣਾ ਮੈਗਨੀਜ਼ ਜਿੰਕ ਵਾਲਾ, ਅਤੇ ਬੈਲੈਂਸ ਦੇ ਵਿੱਚ ਜੇ ਨਿਊਟ੍ਰੀਸ਼ਨ ਹੋਊਗਾ ਅਤੇ ਟਾਈਮਲੀ ਤੁਸੀਂ ਪਾਣੀ ਫਸਲ ਦੇ ਵਿੱਚ ਦਿਓਗੇ ਅਤੇ ਫਿਰ ਜਿਹੜੀ ਹੈਗੀ ਹੈ ਕਣਕ ਉਹ ਘੱਟ ਡਿੱਗਦੀ ਹੈ। ਟਾਈਮਲੀ ਯੂਰੀਆ ਆਪਾਂ ਟੁੱਟਵੀਆਂ ਕਿਸ਼ਤਾਂ 'ਚ ਦੇਵਾਂਗੇ ਅਤੇ ਲੇਟ ਯੂਰੀਆ ਨਾ ਪਾਵਾਂਗੇ ਤਾਂ ਆਪਾਂ ਡਿੱਗਣ ਤੋਂ ਵੀ ਬਚਾ ਸਕਦੇ ਹਾਂ। ਜ਼ਰੂਰਤ ਅਨੁਸਾਰ ਗਰੋਥ ਰੈਗੂਲੇਟਰ ਵੀ ਤੁਸੀਂ ਸਪਰੇਅ ਕਰ ਸਕਦੇ ਆ, ਪਰ ਜਿਹੜੀ ਕਿਸਾਨ ਪ੍ਰੈਕਟਿਸ ਆ ਉਹ ਵੀ ਮੈਂ ਤੁਹਾਨੂੰ ਦੱਸਤੀ ਹੈ ਕਿ ਇਹਦੇ ਵਿੱਚ ਬੀਜ ਜਿਹੜਾ ਹੈਗਾ ਬੱਤੀ ਪੈਂਤੀ ਨਾਲ ਵੀ ਚੰਗਾ ਝਾੜ ਕਿਸਾਨ ਵੀਰ ਕੱਢ ਰਹੇ ਆ। ਫਿਰ ਆ ਗਈ ਜੀ ਡੀ ਵੀ ਆਪਣੀ ਪੀ ਬੀ ਡਬਲਿਊ ਅੱਠ ਸੌ ਛੱਬੀ ਕਿਸਮ। ਇਹਦਾ ਕੱਦ ਸੌ ਸੈਂਟੀਮੀਟਰ ਆ, ਔਸਤ ਝਾੜ ਇਹਦਾ ਚੌਵੀ ਕੁਇੰਟਲ ਆ, ਮਤਲਬ ਅੱਸੀ ਮਣ ਦੀ ਔਸਤ ਆ, ਨਾ ਸੋਰੀ ਸੱਠ ਮਣ ਦੀ ਔਸਤ ਆ, ਸੱਠ ਮਣ ਸੱਠ ਮਣ ਦੀ ਔਸਤ ਹੈ ਇਹਦੀ, ਚੌਵੀ ਕੁਇੰਟਲ ਔਸਤ ਝਾੜ ਇਹਦਾ ਅਤੇ ਇੱਕ ਸੌ ਅਠਤਾਲੀ ਕੁ ਦਿਨਾਂ 'ਚ ਪੱਕ ਜਾਂਦੀ ਹੈ। ਡੀ ਬੀ ਡਬਲਿਊ ਇੱਕ ਸੌ ਸਤਾਸੀ ਬਾਰੇ ਮੈਂ ਦੱਸਣਾ ਭੁੱਲ ਗਿਆ ਸੀ, ਉਹ ਇੱਕ ਸੌ ਤਰਵੰਜਾ ਦਿਨ 'ਚ ਪੱਕਦੀ ਹੈ। ਡੀ ਬੀ ਡ ਪੀ ਬੀ ਡਬਲਿਊ ਅੱਠ ਸੌ ਛੱਬੀ ਹੈ ਜਿਹੜੀ, ਇਹ ਇੱਕ ਸੌ ਅਠਤਾਲੀ ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ। ਦਾਣਾ ਇਹਦਾ ਮੋਟਾ, ਪੀਲੀ ਅਤੇ ਭੂਰੀ ਕੁੰਗੀ ਨੂੰ ਸਹਿਣ ਦੀ ਦਰਮਿਆਨੀ ਸਮਰੱਥਾ ਇਹ ਰੱਖਦੀ ਹੈ। ਪਿਛਲੇ ਸਾਲ ਇਹਨੇ ਬਹੁਤ ਵਧੀਆ ਸ਼ਾਨਦਾਰ ਪਰਫੋਰਮੈਂਸ ਦਿੱਤੀ, ਛੱਬੀ ਸਤਾਈ ਕੁਇੰਟਲ ਤੱਕ ਕਿਸਾਨ ਵੀਰਾਂ ਨੇ ਇਹਦਾ ਝਾੜ ਲਿਆ। ਜਿਹੜੇ ਕਿਸਾਨ ਵੀਰਾਂ ਨੇ ਬੀਜੀ ਸੀ, ਥੱਲੇ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਜਿਹੜੀਆਂ ਇਹ ਕਿਸਮਾਂ ਨੇ, ਤਿੰਨੋਂ ਹੀ ਕਿਸਮਾਂ ਨੇ ਜਿਹੜੀਆਂ ਤੁਸੀਂ ਲਾਸਟ ਵੀਕ ਅਕਤੂਬਰ ਤੋਂ ਲਾਸਟ ਵੀਕ ਨਵੰਬਰ ਇਹਦੀ ਬਿਜਾਈ ਕਰ ਸਕਦੇ ਹੋ। ਇਹਨਾਂ ਤਿੰਨਾਂ ਚੋਂ ਜਿਹੜੀ ਡੀ ਬੀ ਡਬਲਿਊ ਤਿੰਨ ਸੌ ਸਤਾਈ ਹੈ, ਉਹ ਤੁਸੀਂ ਅਕਤੂਬਰ ਵੀਹ ਤੋਂ ਵੀ ਸ਼ੁਰੂ ਕਰ ਸਕਦੇ ਹੋ ਬਿਜਾਈ ਉਹਦੀ, ਪਰ ਉਹ 'ਚ ਫਿਰ ਡੂਢੀਆਂ ਖਾਦਾਂ ਆਪਾਂ ਨੂੰ ਪਾਉਣੀਆਂ ਪੈਂਦੀਆਂ, ਹਾਈ ਨਿਊਟ੍ਰੀਸ਼ਨ ਟਰਾਇਲ ਉਹਨੂੰ ਕਹਿ ਦਿੰਦੇ ਆ, ਅਤੇ ਦੋ ਸਪਰੇਆਂ ਜਿਹੜੀਆਂ ਗਰੋਥ ਰਿਟਾਰਡੈਂਟ ਰੈਗੂਲੇਟਰ ਦੀਆਂ ਕਰਨੀਆਂ ਪੈਂਦੀਆਂ। ਤਾਂ ਜਿਹੜੀ ਅੱਠ ਸੌ ਛੱਬੀ, ਇਹਦਾ ਵੀ ਬੀਜ ਚਾਲੀ ਕਿੱਲੋ ਸਿਫਾਰਸ਼ ਹੈ ਅਤੇ ਜ਼ਰੂਰਤ ਅਨੁਸਾਰ ਜਿਹੜੀ ਐਨ ਪੀ ਕੇ ਤੁਸੀਂ ਪਾਉਣੀ ਹੁੰਦੀ ਆ। ਅਤੇ ਝਾੜ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸ਼ਾਨਦਾਰ ਆ। ਪੀ ਏ ਯੂ ਲੁਧਿਆਣਾ ਤੋਂ ਕਾਫੀ ਕਿਸਾਨ ਵੀਰਾਂ ਨੇ ਬੀਜ ਇਹਦਾ ਲੈ ਵੀ ਲਿਆ ਹੋਊਗਾ ਕਿਸਾਨ ਮੇਲਿਆਂ ਤੋਂ, ਅਤੇ ਪਿਛਲੇ ਸਾਲ ਜਿਨ੍ਹਾਂ ਨੇ ਕਿਸਾਨ ਵੀਰਾਂ ਨੇ ਬੀਜੀ ਸੀ, ਉਹਨਾਂ ਨੇ ਬੀਜ ਆਪਦਾ ਰੱਖਿਆ ਹੀ ਹੋਇਆ, ਉਹ ਆਪਦੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਦੇ ਦਿਆ ਜੇ, ਤਾਂ ਕਿ ਕਿਸਾਨ ਵੀਰਾਂ ਨੂੰ ਜਿਹੜੇ ਪ੍ਰਾਈਵੇਟ ਤੌਰ 'ਤੇ ਬੀਜ ਨਾ ਖਰੀਦਣਾ ਪਵੇ ਮਹਿੰਗੇ ਭਾਅ ਦਾ। ਫਿਰ ਆ ਗਈ ਜੀ ਡੀ ਬੀ ਡਬਲਿਊ ਤਿੰਨ ਸੌ ਸਤਾਈ, ਸੌ ਸੈਂਟੀਮੀਟਰ ਇਹਦਾ ਕੱਦ ਹੈ।
ਇਹ climate resilient variety, biofortified variety ਕਰਕੇ I C R I I W B R Karnal ਵੱਲੋਂ ਰਿਲੀਜ਼ ਕੀਤੀ ਗਈ। ਮਤਲਬ ਕਿ ਇਹਦੇ ਦਾਣਿਆਂ 'ਚ ਜਿੰਕ ਕੰਟੈਂਟ ਹੈ, ਜਿੰਕ ਤੱਤ ਆ ਜਿਹੜਾ ਦੂਸਰੀਆਂ ਕਿਸਮਾਂ ਨਾਲੋਂ ਜ਼ਿਆਦਾ ਹੈ। ਕਣਕ ਦੀਆਂ ਦੂਸਰੀਆਂ ਕਿਸਮਾਂ 'ਚ ਤੀਹ ਤੋਂ ਬੱਤੀ P P M average zinc content ਹੁੰਦਾ, ਇਹ 'ਚ ਚਾਲੀ ਪੁਆਇੰਟ ਪੰਜ ਛੇ ਪੀ ਪੀ ਐਮ ਹੈ ਜਿਹੜਾ ਜਿੰਕ ਕੰਟੈਂਟ ਹੈ। ਇਸ ਕਰਕੇ ਇਹ ਜਿਹੜੀ ਖਾਣ ਦੇ ਵਾਸਤੇ ਵੀ ਬਹੁਤ ਵਧੀਆ, ਜਿੰਕ ਕੰਟੈਂਟ ਚੰਗਾ, ਜਿੰਕ ਮਨੁੱਖਾਂ ਵਾਸਤੇ ਬਹੁਤ ਜ਼ਰੂਰੀ ਆ। ਅਤੇ ਇਹ ਜਿਹੜੀ ਇੱਕ ਸੌ ਪਚਵੰਜਾ ਦਿਨ 'ਚ ਪੱਕ ਕੇ ਤਿਆਰ ਹੁੰਦੀ ਹੈ ਅਤੇ ਔਸਤ ਝਾੜ ਇਹਦਾ ਜੋ ਆਈ ਸੀ ਆਰ ਵੱਲੋਂ ਦੱਸਿਆ ਗਿਆ ਉਹ ਹੈਗਾ ਤੀਹ ਬੱਤੀ ਕੁਇੰਟਲ ਤਾਈਂ, ਅੱਸੀ ਮਣ ਤਾਈਂ। ਅਤੇ ਪਿਛਲੇ ਸਾਲ ਜਿਨ੍ਹਾਂ ਕਿਸਾਨ ਵੀਰਾਂ ਨੇ ਬੀਜੀ ਆ ਉਹ ਦੱਸ ਸਕਦੇ ਆ, ਇੰਨਾ ਜ਼ਿਆਦਾ ਨਾ ਹੋਇਆ ਉਹ ਤਾਂ ਤੁਹਾਡਾ ਛੱਬੀ, ਸਤਾਈ, ਅਠਾਈ ਕੁਇੰਟਲ ਪ੍ਰਤੀ ਏਕੜ ਝਾੜ ਜ਼ਰੂਰ ਗਿਆ ਹੋਊਗਾ ਇਹਦਾ। ਚਾ ਬੀਜ ਇਹਦਾ ਵੀ ਚਾਲੀ ਕਿੱਲੋ ਦੀ ਸਿਫਾਰਸ਼ ਆ, ਸੌ ਸੈਂਟੀਮੀਟਰ ਇਹਦਾ ਕੱਦ ਹੈ। ਕਲਾਈਮੇਟ ਰੀਸਾਈਲੈਂਟ, ਬਾਇਓਫੋਰਟੀਫਾਈਡ ਅਤੇ ਸਹਿਣ ਸ਼ਕਤੀ ਇਹਦੇ ਵਿੱਚ ਇੰਨੀ ਕਿ ਇਹ ਪੀਲੀ ਭੂਰੀ ਕੁੰਗੀ ਨੂੰ ਸਹਿਣ ਦੀ ਪੂਰੀ ਸਮਰੱਥਾ ਰੱਖਦੀ ਹੈ। ਦੂਸਰੀਆਂ ਕਿਸਮਾਂ 'ਚ ਦਰਮਿਆਨੀ ਸਮਰੱਥਾ ਹੈ। ਬਲਾਸਟ, ਬੈਕਟੀਰੀਅਲ ਬਲਾਈਟ ਨੂੰ ਪੂਰੀ ਸਹਿਣ ਦੀ ਸਮਰੱਥਾ ਰੱਖਦੀ ਹੈ। ਇਸ ਕਰਕੇ ਇਹਨੇ ਪਿਛਲੀ ਸਾਲ ਬਹੁਤ ਚੰਗੀ ਪਰਫੋਰਮੈਂਸ ਦਿੱਤੀ ਹੈ। ਇਹ ਵੀ ਤੁਸੀਂ I I W B R Karnal ਤੋਂ ਬੀਜ ਤੁਹਾਨੂੰ ਮਿਲਿਆ ਤਾਂ ਉਹ ਬੀਜ ਸਕਦੇ ਆ, ਜਾਂ ਆਪਦੇ ਦੋਸਤ ਮਿੱਤਰ ਤੋਂ। ਮੁੱਲ ਪ੍ਰਾਈਵੇਟ ਤੌਰ 'ਤੇ ਤੁਹਾਨੂੰ ਮਹਿੰਗਾ ਬੀਜ ਲੈਣ ਦੀ ਮੈਂ ਸਿਫਾਰਸ਼ ਨਹੀਂ ਕਰਦਾ। ਮੈਂ ਕਦੇ ਵੀ ਤੁਹਾਨੂੰ ਪ੍ਰਾਈਵੇਟ ਵਰਾਇਟੀਆਂ ਜਾਂ ਪ੍ਰਾਈਵੇਟ ਤੌਰ 'ਤੇ ਬੀਜ ਖਰੀਦਣ ਦੀ ਸਿਫਾਰਸ਼ ਨਹੀਂ ਕਰਦਾ। ਮੇਰੀ ਬੇਨਤੀ ਹੁੰਦੀ ਹੈ ਥੋੜ੍ਹੀ ਮਾਤਰਾ 'ਚ, ਚਾਹੇ ਪੰਜ ਕਿੱਲੋ, ਦਸ ਕਿੱਲੋ, ਵੀਹ ਕਿੱਲੋ, ਜਿੰਨਾ ਤੁਹਾਨੂੰ ਪੀ ਏ ਯੂ ਲੁਧਿਆਣਾ ਜਾਂ ਆਈ ਸੀ ਆਰ ਜਾਂ I I W B R Karnal ਤੋਂ ਬੀਜ ਮਿਲਦਾ, ਉਨਾ ਬੀਜ ਲਿਆ ਕੇ ਆਪਦੇ ਖੇਤ 'ਚ ਲਿਆਓ, ਲਾਓ। ਨਾਲੇ ਤੁਹਾਨੂੰ ਉਹਦੀ ਪਰਫੋਰਮੈਂਸ ਪਤਾ ਲੱਗੇ, ਉਹਦੀ ਝਾੜ ਦੇਣ ਦੀ ਸਮਰੱਥਾ ਪਤਾ ਲੱਗੇ, ਉਹ 'ਚ ਕੀ ਸਮੱਸਿਆ ਆਉਂਦੀ ਹੈ, ਕਿੰਨੀ ਖਾਦ ਪੈਂਦੀ, ਕਿਹੜੀ ਸਪਰੇਅ ਕਰਨੀ ਪੈਂਦੀ, ਉਹਦਾ ਪਤਾ ਲੱਗੇ ਅਤੇ ਨਾਲ ਤੁਹਾਨੂੰ ਉਹਦਾ ਬੀਜ ਮਲਟੀਪਲਾਈ ਹੋ ਜਾਵੇ ਅਤੇ ਅਗਲੇ ਸਾਲ ਵਾਧੂ ਬੀਜ ਬਣ ਜਾਵੇ। ਇੰਨੀਆਂ ਬੇਨਤੀਆਂ ਨਾਲ ਬਹੁਤ ਬਹੁਤ ਅਗਲੇ ਸਾਲ ਤੁਸੀਂ ਜਿਹੜਾ ਹੈਗਾ ਪੂਰਾ ਬੀਜ ਇਹ ਤੋਂ ਮਲਟੀਪਲਾਈ ਕਰ ਲੈਂਦੇ ਆ, ਨਾਲੇ ਆਪ ਬੀਜੋ ਅਤੇ ਨਾਲੇ ਆਪਦੇ ਦੋਸਤਾਂ ਮਿੱਤਰਾਂ ਨੂੰ ਵੀ ਤੁਸੀਂ ਇਹ ਨਵੀਆਂ ਵਰਾਇਟੀਆਂ ਦੇ ਸਕਦੇ ਆ। ਸੋ ਇਹਨਾਂ ਬੇਨਤੀਆਂ ਨਾਲ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ।